ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਚੱਲ ਰਹੀ ਹੈ ਮੁਹਿੰਮ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਵੱਲੋਂ ਅੱਜ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਸਪੈਸ਼ਲ ਸੈੱਲ ਅ, ਜਲੰਧਰ ਕਮਿਸ਼ਨਰੇਟ ਦੇ ਜਸਪਾਲ ਸਿੰਘ ਇੰਸਪੈਕਟਰ ਦੀ ਟੀਮ ਨੂੰ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਸਾਢੇ ਪੰਜ ਕਿਲੋ ਜਿਹੜੀ ਆ ਹੈਰੋਇਨ ਦੀ ਰਿਕਵਰੀ ਕੀਤੀ ਗਈ ਆ, ਜਿਹਦੇ ਵਿੱਚ ਇੱਕ ਸਮਗਲਰ ਫਾਜ਼ਿਲਕਾ ਜ਼ਿਲ੍ਹੇ ਦਾ ਰਹਿਣ ਵਾਲਾ ਆ, ਜਿਹਦਾ ਨਾਂ ਰਿੰਕੂ ਸਿੰਘ ਉਰਫ ਗਾਂਧੀ ਆ। ਇਹਦੇ ਤੇ ਪਹਿਲਾਂ ਵੀ ਮੁਕੱਦਮੇ ਦਰਜ ਹਨ। ਇਹ ਪਾਕਿਸਤਾਨ ਤੋਂ ਹੈਰੋਇਨ ਲਿਆ ਕੇ ਸਪਲਾਈ ਕਰਦਾ ਡਰੋਨ ਰਾਹੀਂ। ਇਹਦੇ ਨਾਲ ਦੇ ਜਿਹੜੇ ਸਾਥੀ ਆ, ਉਹ ਵੀ ਫੜੇ ਆ, ਜਿਹਦੇ ਜਿਹਦਾ ਨਾਂ ਲਵਪ੍ਰੀਤ ਸਿੰਘ ਉਰਫ ਲੱਕੀ ਆ ਅਤੇ ਵਿਕਰਮਜੀਤ ਸਿੰਘ ਉਰਫ ਵਿੱਕੀ ਹੈ। ਇਹਨਾਂ ਕੋਲੋਂ ਵੀ ਰਿਕਵਰੀ ਨਾਲ ਕੀਤੀ ਗਈ ਆ ਔਰ ਇਹ ਪਾਕਿਸਤਾਨ ਤੋਂ ਲਿਆ ਕੇ ਇਹ ਹੈਰੋਇਨ ਦੀ ਜਿਹੜੀ ਖੇਪ ਆ, ਉਹ ਪੰਜਾਬ ਦੇ ਅਲੱਗ-ਅਲੱਗ ਜ- ਜਗ੍ਹਾ ਤੇ ਵੇਚਦੇ ਸੀਗੇ। ਇਹਨਾਂ ਦੀ ਫਾਰਵਰਡ ਲਿੰਕ ਤੇ ਬੈਕਵਰਡ ਲਿੰਕ ਦੀ ਜਿਹੜੀ ਆ ਉਹ ਤਫਤੀਸ਼ ਚੱਲ ਰਹੀ ਆ। ਜੋ ਵੀ ਅੱਗੇ ਆਏਗੀ, ਉਹ ਉਹਦੇ ਖਿਲਾਫ ਬਣਦੀ ਕਾਰਵਾਈ ਸਖਤ ਕੀਤੀ ਜਾਏਗੀ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜੀ ਚੱਲ ਰਹੀ ਹੈ ਮੁਹਿੰਮ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਵੱਲੋਂ ਅੱਜ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਸਪੈਸ਼ਲ ਸੈੱਲ ਅ, ਜਲੰਧਰ ਕਮਿਸ਼ਨਰੇਟ ਦੇ ਜਸਪਾਲ ਸਿੰਘ ਇੰਸਪੈਕਟਰ ਦੀ ਟੀਮ ਨੂੰ ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਸਾਢੇ ਪੰਜ ਕਿਲੋ ਜਿਹੜੀ ਆ ਹੈਰੋਇਨ ਦੀ ਰਿਕਵਰੀ ਕੀਤੀ ਗਈ ਆ, ਜਿਹਦੇ ਵਿੱਚ ਇੱਕ ਸਮਗਲਰ ਫਾਜ਼ਿਲਕਾ ਜ਼ਿਲ੍ਹੇ ਦਾ ਰਹਿਣ ਵਾਲਾ ਆ, ਜਿਹਦਾ ਨਾਂ ਰਿੰਕੂ ਸਿੰਘ ਉਰਫ ਗਾਂਧੀ ਆ। ਇਹਦੇ ਤੇ ਪਹਿਲਾਂ ਵੀ ਮੁਕੱਦਮੇ ਦਰਜ ਹਨ। ਇਹ ਪਾਕਿਸਤਾਨ ਤੋਂ ਹੈਰੋਇਨ ਲਿਆ ਕੇ ਸਪਲਾਈ ਕਰਦਾ ਡਰੋਨ ਰਾਹੀਂ। ਇਹਦੇ ਨਾਲ ਦੇ ਜਿਹੜੇ ਸਾਥੀ ਆ, ਉਹ ਵੀ ਫੜੇ ਆ, ਜਿਹਦੇ ਜਿਹਦਾ ਨਾਂ ਲਵਪ੍ਰੀਤ ਸਿੰਘ ਉਰਫ ਲੱਕੀ ਆ ਅਤੇ ਵਿਕਰਮਜੀਤ ਸਿੰਘ ਉਰਫ ਵਿੱਕੀ ਹੈ। ਇਹਨਾਂ ਕੋਲੋਂ ਵੀ ਰਿਕਵਰੀ ਨਾਲ ਕੀਤੀ ਗਈ ਆ ਔਰ ਇਹ ਪਾਕਿਸਤਾਨ ਤੋਂ ਲਿਆ ਕੇ ਇਹ ਹੈਰੋਇਨ ਦੀ ਜਿਹੜੀ ਖੇਪ ਆ, ਉਹ ਪੰਜਾਬ ਦੇ ਅਲੱਗ-ਅਲੱਗ ਜ- ਜਗ੍ਹਾ ਤੇ ਵੇਚਦੇ ਸੀਗੇ। ਇਹਨਾਂ ਦੀ ਫਾਰਵਰਡ ਲਿੰਕ ਤੇ ਬੈਕਵਰਡ ਲਿੰਕ ਦੀ ਜਿਹੜੀ ਆ ਉਹ ਤਫਤੀਸ਼ ਚੱਲ ਰਹੀ ਆ। ਜੋ ਵੀ ਅੱਗੇ ਆਏਗੀ, ਉਹ ਉਹਦੇ ਖਿਲਾਫ ਬਣਦੀ ਕਾਰਵਾਈ ਸਖਤ ਕੀਤੀ ਜਾਏਗੀ।